ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਕਾਰਗਿਲ ਤੋਂ ਪਿੱਛੇ ਪੈਂਤੀ ਕਿਲੋਮੀਟਰ ਰਾਤ ਠਹਿਰੇ ਸੀ ਗੈਸਟ ਹਾਊਸ 'ਚ। ਉੱਥੋਂ ਆਪਾਂ ਅੱਜ ਨਵਾਂ ਵਲੌਗ ਸ਼ੁਰੂ ਕੀਤਾ ਤੇ ਆਪਾਂ ਕਾਰਗਿਲ ਨੂੰ ਜਾਂਦੇ ਹਾਂ। ਕਾਰਗਿਲ ਤੋਂ ਬਾਅਦ ਆਪਾਂ ਸ਼੍ਰੀਨਗਰ ਨੂੰ ਜਾਵਾਂਗੇ ਤੇ ਰਾਹ ਦੇ ਵਿੱਚ ਆਪਾਂ ਕਾਰਗਿਲ ਤੋਂ ਅੱਗੇ ਦਰਾਸ ਪਿੰਡ ਹੈ, ਉੱਥੇ ਆਪਾਂ ਵਾਰ ਮੈਮੋਰੀਅਲ ਕਾਰਗਿਲ ਬਣਿਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਲੈ ਵੇਖੋ ਜੀ ਪਹਾੜਾਂ ਦਾ ਖੂਬਸੂਰਤ ਨਜ਼ਾਰਾ। ਲਓ ਜੀ, ਅੱਗੇ ਕਾਰਗਿਲ ਸ਼ਹਿਰ ਆ ਰਿਹਾ, ਉਸ ਦੇ ਆਪਾਂ ਬਾਹਰ ਬਾਹਰ ਦੀ ਲੰਘਾਂਗੇ ਬਾਈਪਾਸ। ਲਓ ਵੇਖੋ ਜੀ ਖੂਬਸੂਰਤ ਪਹਾੜਾਂ ਦਾ ਨਜ਼ਾਰਾ। ਦੂਰੋਂ ਕਾਰਗਿਲ ਸ਼ਹਿਰ ਦਾ ਝਾਕਾ। ਲਓ ਜੀ, ਦੂਰ ਤੇ ਕਾਫੀ ਵੱਡਾ ਸ਼ਹਿਰ ਲੱਗ ਰਿਹਾ ਹੈ ਨਾ। ਲਓ ਜੀ, ਆ ਗਿਆ ਪੁਲ, ਇਕਬਾਲਪੁਰ, ਇਕਬਾਲ ਬ੍ਰਿਜ ਆਇਆ। ਕੀ ਸੀ ਇਕਬਾਲ ਬ੍ਰਿਜ? ਆ ਜੀ ਪਹਾੜ ਵੇਖੋ, ਉੱਚੇ ਤੇ ਡਰਾਉਣੇ ਪਹਾੜ ਰਸਤੇ 'ਚ ਕਾਰਗਿਲ ਤੋਂ ਅੱਗੇ ਲੰਘ ਕੇ ਦਰਾਸ ਤੇ ਕਾਰਗਿਲ ਦੇ ਵਿਚਾਲੇ ਬਹੁਤ ਜ਼ਬਰਦਸਤ ਤੇ ਉੱਚੇ ਪਹਾੜ ਹੈ, ਡਰਾਉਣੇ ਪਹਾੜ ਆ ਬੜਾ। ਵੇਖੋ ਜੀ, ਆਹ ਬਹੁਤ ਉੱਚਾ ਜਗਾੜ ਆ ਬਈ। ਆਰਾਮ ਨਾਲ ਚੱਲ ਬਈ ਤੂੰ, ਹੁਣੇ ਨਾ ਥੱਕ ਜੇ, ਪਤਾ ਹੀ ਗੱਲ ਹੈ। ਫੌਜੀਆਂ ਦੇ ਆ ਗਿਆ ਤਾਂ ਬਸ ਉਹੀ ਦਰਾਸ ਆਊਗਾ।
ਹੂੰ, ਕੈਂਪ ਜਾ ਗਿਆ ਫੌਜੀਆਂ ਦਾ, ਕੀ ਕਹਿੰਦੇ ਹੁੰਦੇ ਉਹਨੂੰ।
ਨਹੀਂ, ਕੈਂਪ ਤਾਂ ਚੱਲ ਠੀਕ ਹੈ, ਆਪਾਂ ਤਾਂ ਉਹ ਜਗ੍ਹਾ ਵੇਖਣੀ ਕਾਕੇ। ਲਓ ਵੇਖੋ ਜੀ, ਆਰਾਮ ਨਾਲ ਚੱਲ ਬਈ, ਸਪੀਡ ਬਾਹਲੀ ਦੀ ਲੋੜ ਨਹੀਂ। ਲਓ ਜੀ, ਆਪਾਂ ਦਰਾਸ ਪਹੁੰਚ ਗਏ। ਇੱਥੇ ਕਾਰਗਿਲ ਵਾਰ ਮੈਮੋਰੀਅਲ ਬਣਿਆ, ਉਹਨੂੰ ਆਪਾਂ ਵੇਖਦੇ ਹਾਂ। ਆ ਵੇਖੋ ਜੀ ਫੌਜੀਆਂ ਦੀਆਂ ਫੋਟੋਆਂ। ਆਪਾਂ ਪਾਰਕਿੰਗ 'ਚ ਖੜ੍ਹੇ ਹਾਂ, ਥੋੜ੍ਹਾ ਜਿਹਾ ਤੁਹਾਨੂੰ ਆਸਾ ਪਾਸਾ ਵਿਖਾ ਦਿੰਦੇ ਹਾਂ। ਲਓ ਜੀ, ਆਪਣੇ ਬੰਦੇ ਖੜ੍ਹੇ ਨਾਲ ਦੇ, ਬਾਰੀਆਂ ਖੋਲ੍ਹੇ ਪਹਾੜ। ਆ ਜਾਓ ਅੱਗੇ।
ਲਓ ਜੀ, ਵਾਰ ਮੈਮੋਰੀਅਲ ਦੇ ਆਪਾਂ ਪਾਰਕ 'ਚ ਚੱਲ ਕੇ ਮੂਹਰੇ ਆ ਗਏ ਹਾਂ। ਆਹ ਵੇਖੋ ਜੀ, ਲੱਗੇ ਅੱਗੇ ਬੋਰਡ, ਕਾਰਗਿਲ ਵਾਰ ਜਿਹੜਾ ਉੱਨੀ ਸੌ ਨੜਿਨਵੇਂ ਪਾਕਿਸਤਾਨ ਨਾਲ ਹੋਇਆ ਸੀ ਅਤੇ ਉਹਨਾਂ ਨੂੰ ਇੱਥੇ ਹਰਾਇਆ ਸੀ, ਪਾਕਿਸਤਾਨ ਅੰਦਰ ਵੜ ਗਿਆ ਸੀ ਆ ਕੇ ਭਾ ਭਾਰਤ ਦੇ। ਲਓ ਜੀ, ਆਹ ਗੇਟ ਆ, ਅੱਗੇ ਚੱਲਦੇ ਹਾਂ ਆਪਾਂ, ਅੰਦਰ ਵੇਖਦੇ ਹਾਂ ਕਾਰਗਿਲ ਮੈਮੋਰੀਅਲ ਵਾਰ, ਜਿਹੜਾ ਕਿ ਦਰਾਸ ਦੇ ਵਿੱਚ ਹੈ। ਫੌਜੀ ਜਵਾਨਾਂ ਦੀ ਹਦਾਇਤਾਂ ਮੁਤਾਬਕ ਇਹਨੂੰ ਘੁੰਮਣਾ ਆਪਾਂ, ਜਿੱਥੇ ਰੈੱਡ ਲਾਈਨ ਲੱਗੀ ਹੈ ਉੱਥੋਂ ਆਪਾਂ ਅੱਗੇ ਨਹੀਂ ਜਾਣਾ। ਅਤੇ ਕਈ ਥਾਂ 'ਤੇ ਉਹਨਾਂ ਨੇ ਪ੍ਰੋਹਿਬਿਟਡ ਕੀਤਾ ਵੀ ਫੋਟੋ ਨਹੀਂ ਖਿੱਚਣੀ, ਬਾਕੀ ਆਪਾਂ ਫੋਟੋ ਮੂਵੀ ਵਗੈਰਾ ਬਣਾਉਣੇ।
ਸਮਝ ਨਹੀਂ ਆਉਂਦਾ ਨਾ।
ਲਓ ਜੀ ਵੇਖੋ,
ਆ ਵੇਖ, ਫੱਟੀ ਲੱਗੀ ਹੋਈ ਹੈ।
ਉਹ ਪਹਾੜੀਆਂ ਜਿੱਥੇ ਜੰਗ ਹੋਇਆ ਸੀ ਪਿੱਛੇ।
ਲੈ ਵੇਖੋ ਜੀ, ਆ ਇੱਥੇ ਸਾਹਮਣੇ ਪਹਾੜੀਆਂ ਤੇ ਜੰਗ ਹੋਇਆ ਸੀ। ਇੱਥੇ ਪਿੱਛੇ ਹੱਦ ਨੌਂ ਕਿਲੋਮੀਟਰ ਦੂਰ ਪਾਕਿਸਤਾਨ ਦੀ ਹੱਦ ਹੈ। ਉਦੋਂ ਬੜੀ ਠੰਡ ਸੀ ਜਦੋਂ ਪਾ ਆ ਵੇਖੋ ਜੀ, ਸਾਹਮਣੇ
ਮੇਜਰ ਮੂਜਰ ਵਰਗੇ ਸੀ ਨਾ ਜਿਹੜੇ ਕੈਪਟਨ ਮੇਜਰ।
ਮਸ਼ੀਨ ਵੇਖੋ, ਬੋਫਰਸ ਤੋਪ ਲੱਗਦਾ ਹੈ। ਲੋ ਵੇਖੋ ਜੀ ਤੋਪ, ਉਹਦੇ 'ਚ ਬਣਾਉਣੀ ਸੀ ਯਾਰ। ਆ ਵੇਖੋ ਜੀ ਮਸ਼ੀਨ ਗਨ, ਉਹਦੇ 'ਚ ਬਣਾਉਣੀ ਸੀ ਫੋਟੋ। ਸ਼ਹੀਦਾਂ ਨੂੰ ਸਲਾਮ, ਸ਼ਹੀਦਾਂ ਦੀ ਜੋਤ ਜਗੀ ਜਾਂਦੀ ਹੈ। ਲਓ ਵੇਖੋ ਜੀ, ਇਸ ਥਾਂ ਤੇ ਸ਼ਹੀਦ ਹੋਏ ਸੀ, ਇੱਥੇ ਜੰਗ ਲੜੀ ਗਈ ਸੀ। ਆ ਲਿਖਿਆ ਆਪਰੇਸ਼ਨ ਦਿਵਸ, ਆਪਰੇਸ਼ਨ ਸੌਰੀ ਆਪਰੇਸ਼ਨ ਵਿਜੇ, ਇਹ ਆਪਰੇਸ਼ਨ ਵਿਜੇ ਹੈ।
This memorial is dedicated to
ਲਓ ਜੀ ਵੇਖੋ, ਚਲੋ ਜੀ ਅੱਗੇ। ਲਓ ਜੀ, ਆਪਾਂ ਵੇਖ ਰਹੇ ਹਾਂ ਵਾਰ ਮੈਮੋਰੀਅਲ ਉੱਨੀ ਸੌ ਇਕਾਨਵੇਂ ਕਾਰਗਿਲ। ਲਓ ਜੀ ਵੇਖੋ, ਸ਼ਹੀਦਾਂ ਦੇ ਸ਼ਹੀਦਾਂ ਦੀ ਯਾਦਗਾਰ ਵਿੱਚ ਉਹਨਾਂ ਦੇ ਨਾਂ ਲਿਖਿਆ। ਬਹੁਤ ਜ਼ਬਰਦਸਤ ਚੀਜ਼ ਬਣਾਈ ਹੈ, ਬਹੁਤ ਬੰਦੇ ਸ਼ਹੀਦ ਹੋਏ ਸੀ। ਲੈ ਲਿਖਿਆ ਪਿਆ ਜੀ। ਹਾਂ, ਪ੍ਰਣਾਮ ਸ਼ਹੀਦਾਂ ਨੂੰ। ਲਓ ਜੀ, ਆਪਾਂ ਹੁਣ ਜਹਾਜ਼ ਵੇਖਾਂਗੇ ਉਸ ਤੋਂ ਬਾਅਦ। ਲਓ ਜੀ, ਵਾਰ ਮੈਮੋਰੀਅਲ ਕਾਰਗਿਲ ਨੂੰ ਆਪਾਂ ਵੇਖ ਰਹੇ ਹਾਂ।
ਵਾਪਸ ਜਾ ਰਹੇ ਹਾਂ ਆਪਾਂ ਵੇਖ ਕੇ। ਵੇਖੋ ਇੱਧਰ ਸਾਹਮਣੇ ਗੇਟ ਹੈ। ਇਧਰ ਆਪਾਂ ਜਹਾਜ਼ ਦਾ ਜਿਹੜਾ ਮਾਡਲ ਹੈ ਜਾਂ ਜਹਾਜ਼ ਬਣਾਇਆ ਹੈ, ਇਹਦੀ ਆਪਾਂ ਵੀਡੀਓਗ੍ਰਾਫੀ ਕਰ ਰਹੇ ਹਾਂ। ਅੰਦਰ ਤਾਂ ਨਹੀਂ ਜਾ ਸਕਦੇ ਇਹਦੇ ਇਹਦੇ ਅੰਦਰ ਆ ਗਿਆ, ਪਰ ਇੱਧਰ ਕੀ ਕਰਨ ਜਾਣਾ? ਇੱਧਰ ਕੀ ਹੈ? ਆਇਆ ਪਰ ਉੱਥੇ ਨੇੜੇ ਫੋਟੋ ਤਾਂ ਵੇਖ ਲੈ ਜਹਾਜ਼ ਦੀ। ਉਹ ਅੰਦਰ ਨਹੀਂ ਜਾਣਾ। ਲਓ ਜੀ, ਜੱਗੂ ਵੇਖ ਲਿਆ। ਵੇਖੋ ਜੀ ਜਹਾਜ਼ ਸੀ ਪੰਦਰਾਂ ਸੌ ਅਠੱਤੀ। ਲਓ ਜੀ, ਵੇਖੋ ਹੁਣ ਜਹਾਜ਼ ਸੀ ਪੰਦਰਾਂ ਅਠੱਤੀ ਉਹ ਥੱਲੇ।
ਲਓ ਜੀ, ਜਹਾਜ਼ ਵੇਖਿਆ ਆਪਾਂ। ਇਹਦੇ ਤੇ ਜਹਾਜ਼ ਬਾਰੇ ਇੱਥੇ ਸਾਰੀ ਜਾਣਕਾਰੀ ਦਿੱਤੀ ਹੈ, ਮਿਗ ਇੱਕੀ ਬਾਰੇ ਵੀ ਇਸ ਨੇ ਇੱਥੇ ਪੂਰਾ ਯੋਗਦਾਨ ਪਾਇਆ ਸੀਗਾ ਲੜਾਈ ਦੇ ਵਿੱਚ। ਮਿਗ ਇੱਕੀ ਹੈ। ਓਪਰੇਸ਼ਨ ਸਫੇਦ ਸਾਗਰ ਲਿਖਿਆ ਗਿਆ, ਸੈਫਰਡ ਕੇ ਸਫੇਦ ਸਾਗਰ। ਲਓ ਜੀ, ਸਾਰੀ ਤੁਸੀਂ ਜਾਣਕਾਰੀ ਪੜ੍ਹ ਸਕਦੇ ਹੋ। ਲਓ ਜੀ, ਉੱਨੀ ਸੌ ਨੜਿਨਵੇਂ ਦਾ ਇਹ ਬਾਹਰ ਹੋਇਆ ਸੀਗਾ। ਕਾਰਗਿਲ ਦਾ ਨਾਂ ਦਿੱਤਾ ਗਿਆ, ਜਗ੍ਹਾ ਇਹ ਦਰਾਸ ਹੈ। ਇਸ ਤੋਂ ਅੱਗੇ ਜੰਮੂ ਕਸ਼ਮੀਰ ਸ਼ੁਰੂ ਹੋ ਜਾਣਾ, ਉਹ ਅੱਡ ਟੈਰੀਟਰੀ ਹੈ, ਲਦਾਖ ਅੱਡ ਟੈਰੀਟਰੀ ਹੈ। ਲਓ ਜੀ, ਸਾਰਿਆਂ ਨੂੰ ਪੜ੍ਹ ਸਕਦੇ ਹੋ ਤੁਸੀਂ। ਇਹ ਕਿਲੀ ਭਿਸਿਆਣੇ ਤੋਂ ਆਇਆ ਸੀ ਇਹ ਏਅਰ ਬੇਸ, ਉੱਥੇ ਵੀ ਇਹ ਜਹਾਜ਼ ਸੀਗਾ ਜਿਹੜਾ ਕਿ ਬਠਿੰਡਾ ਮੁਕਤਸਰ ਰੋਡ 'ਤੇ ਸਥਿਤ ਹੈ ਅਸਲਾ ਖਾਨਾ।
ਲਓ ਜੀ, ਇਹਦਾ ਹਿੱਸਾ ਇੱਕ ਹੋਰ ਹੈ ਵਿਜੇ ਪਥ। ਵੇਖੋ ਜੀ, ਰਫਲਾਂ ਬਣਾਈਆਂ ਪੱਥਰ ਦੀਆਂ। ਇਹਨੂੰ ਵੇਖੋ ਜੀ, ਵਿਜੇ ਪਥ ਬਣਾਇਆ, ਨਾਲ ਫੌਜੀਆਂ ਦੀਆਂ ਬਣਾ ਕੇ ਸੀਨ ਵੇਖੋ, ਬੁੱਤ ਬਣਾ ਕੇ ਪੱਥਰ ਦੇ ਬਣਾ ਰਿਹਾ ਪੂਰਾ ਜੁਗਾੜ। ਲਓ ਜੀ।
ਇਹ ਪਾਕਿਸਤਾਨ, ਇਹ ਪਾਕਿਸਤਾਨ ਦੀ, ਇਹ ਪਾਕਿਸਤਾਨ ਦਾ ਬਣਾਇਆ। ਪਰਾਂ ਚੱਲ ਪਰਾਂ। ਕੀ ਚੀਜ਼ ਹੈ ਯਾਰ? ਪਾਕਿਸਤਾਨ ਦਾ ਝੰਡਾ ਬਣਾਇਆ ਹੈ ਵੀ।
ਯਾਰ ਜਿਵੇਂ ਆਪਣੇ ਨਹੀਂ ਹੁੰਦੇ ਗੇ ਉਹ, ਜਿਵੇਂ ਆਪਣੇ ਆਪਣੇ ਤਾਂ ਹੁਣ ਐਵੇਂ ਕੋਠੀ ਜਿਹੀ ਬਣਾ ਕੇ।
ਆ ਜਿਹੜਾ ਹੁਣ ਆਪਾਂ ਬੋਰਡ ਪੜ੍ਹਿਆ, ਇਹ ਜਿਹੜੇ ਜਦੋਂ ਕੈਪਚਰ ਕੀਤੇ ਸੀ, ਜਦੋਂ ਜੰਗ ਲੜਿਆ ਸੀ, ਉਦੋਂ ਆਹ ਕਵਚ ਉਹਨਾਂ ਨੇ ਕੀਤਾ ਸੀ ਕੈਪਚਰ। ਇਧਰ ਆ ਸੰਤਰੀ ਪੋਸਟ ਹੈ, ਆਹ ਉਦੋਂ ਕੈਪਚਰ ਕੀਤਾ ਸੀ। ਇਧਰ ਵੇਖੋ ਜੀ ਕੀ ਚੀਜ਼ ਹੈ। ਇੱਥੇ ਆਪਾਂ ਵੇਖਦੇ ਹਾਂ ਇਹਦੇ ਅੰਦਰ ਕੁਛ ਕੀ ਕੁਛ ਹੈ, ਪੜ੍ਹ ਲੈਂਦੇ ਹਾਂ, ਪੜ੍ਹ ਕੇ ਪਤਾ ਲੱਗੂਗਾ। ਪਾਕਿਸਤਾਨ ਆਰਮੀ ਫੀਲਡ ਫਾਰਮੀਕੇਸ਼ਨ। ਲਓ ਜੀ, ਸੰਗਰ ਆਹ ਚੀਜ਼ ਸੀ ਉਦੋਂ। ਇਹ ਪਾਕਿਸਤਾਨ ਦੇ ਇਹੋ ਜਿਹੀਆਂ ਉੱਥੇ ਹੱਟਾਂ ਬਣਾਈਆਂ ਸੀ, ਉਹਦੇ ਬਾਰੇ ਵਿਖਾਇਆ। ਹਾਂ, ਕਿਹੜੀ? ਕਿਹੜੀ? ਹਾਂ, ਫੋਟੋ ਖਿੱਚਣ ਵਾਸਤੇ ਆ। ਲਓ ਜੀ, ਆਹ ਕੱਟ ਆਊਟ ਬਣਾਏ ਆ, ਇੱਥੇ ਫੋਟੋ ਲਵਾ ਸਕਦੇ ਆ। ਆ ਵੇਖੋ ਜੀ ਇੱਧਰ ਕੱਟ ਆਊਟ, ਫੋਟੋ ਵਾਸਤੇ ਕੱਟ ਆਊਟ ਹੈ। ਅੱਗੇ ਆਪਾਂ ਫੋਟੋ ਲਾਉਣੇ ਮੈਡਮ ਦੀ ਕੱਟ ਆਊਟ ਤੇ ਖੜਾ ਕੇ। ਲਓ ਜੀ, ਲਓ ਜੀ, ਮੂਵੀ ਬਣ ਗਈ ਆਪਣੀ ਮੈਡਮ ਦੀ। ਹੁਣ ਆਪਾਂ ਇਹਦੀ ਫੋਟੋ ਵੀ ਲਾਵਾਂ।
ਲਓ ਜੀ, ਵਾਰ ਮੈਮੋਰੀਅਲ ਕਾਰਗਿਲ ਦਾ ਆਪਾਂ ਵੇਖ ਲਿਆ। ਹੁਣ ਅੱਗੇ ਆਪਾਂ ਸ਼੍ਰੀਨਗਰ ਨੂੰ ਜਾ ਰਹੇ ਹਾਂ। ਹਜੇ ਲੱਦਾਖ ਦਾ ਰਕਬਾ ਹੀ ਚੱਲ ਰਿਹਾ। ਦਰਾਸ ਸਾਰਾ ਲੱਦਾਖ ਦੇ ਵਿੱਚ ਹੈ। ਅੱਗੇ ਜੀਰੋ ਪੁਆਇੰਟ ਆਊਗਾ, ਜਿਹੜੀ ਕਿ ਦੋਵਾਂ ਯੂਨੀਅਨ ਟੈਰੀਟਰੀ ਦੀ ਹੱਦ ਹੈ। ਲਓ ਜੀ, ਆਪਾਂ ਅੱਗੇ ਵੇਖਦੇ ਹਾਂ ਪਹਾੜਾਂ ਦਾ ਨਜ਼ਾਰਾ।
ਲਓ ਜੀ, ਵੇਖੋ ਜੰਮੂ ਕਸ਼ਮੀਰ ਦੇ ਪਹਾੜ ਦੇ ਉੱਤੇ ਬਰਫ਼ ਦੇ ਵੱਡੇ ਵੱਡੇ ਤੋਂਦੇ ਜਿਹੇ ਲੱਗ ਰਹੇ ਆ। ਲਓ ਜੀ, ਲਓ ਚੱਲਦੇ ਹਾਂ ਆਪਾਂ ਅੱਗੇ। ਦੇਖੋ ਭੇਡਾਂ ਚੜ੍ਹੀਆਂ ਫਿਰਦੀਆਂ ਪਹਾੜਾਂ ਤੇ। ਉਹ ਝਰਨਾ ਵੀ ਆ ਗਿਆ ਬਈ ਅੱਗੇ ਪਾਣੀ ਦਾ, ਉੱਥੇ ਖੜ੍ਹ ਕੇ ਝਰਨੇ ਦੀ ਬਣਾ ਲਿਆ। ਸੜਕ ਯਾਰ ਟੁੱਟੀਆਂ ਇੱਥੋਂ ਦੀਆਂ। ਆਏ ਹੋਏ, ਸੜਕਾਂ ਟੁੱਟੀਆਂ ਹੈ।
ਬਸ ਐਂ ਹੌਲੀ ਕਰ ਲਈ ਮਾੜੀ, ਮੈਂ ਤੁਰੇ ਜਾਂਦੇ ਬਣਾ ਲਾ। ਭੇਡਾਂ ਵੇਖੋ ਜੀ। ਚੱਲ ਚੱਲ, ਬਸ ਉਹ ਪਾਣੀ ਵਹਾਉਣਾ ਆਪਾਂ ਹੁਣ ਨਾ ਤੂੰ ਆ ਤੇ ਮੈਂ ਪਾਣੀ ਤੇ ਫੋਟੋ ਲਾਉਣੀ ਆ। ਅੱਗੇ ਲਾਈ ਤੇਰੀ ਫੋਟੋ ਗੱਲ। ਲਓ ਵੇਖੋ ਜੀ, ਉੱਤੋਂ
ਖਿੱਚੀ ਨਹੀਂ ਫੋਟੋ, ਕੱਲੀ ਵੀਡੀਓ ਉਹਦੇ
ਖੁਰ ਖੁਰ ਕੇ ਫੋਟੋ ਵੀ ਖਿੱਚੀ ਐ।
ਨਹੀਂ ਆਈ।
ਲਓ ਜੀ, ਪਾਣੀ ਵਗ ਰਿਹਾ ਚਿੱਟਾ ਚਿੱਟਾ ਉੱਤੋਂ ਪਹਾੜ ਤੇ ਪਾਣੀ ਥੱਲੇ। ਚਲੋ ਜੀ, ਅੱਗੇ ਚੱਲੀਏ।
ਸ਼੍ਰੀਨਗਰ ਇੱਕ ਸੌ ਅੱਠ।
ਹੈਂ?
Border road.
Srinagar ਅਠਾਰਾਂ, ਜੰਮੂ ਚਾਰ ਸੌ ਚੌਦਾਂ।
ਹਾਂ। ਹਾਂ, ਚਾਰ ਸੌ ਚਾਰ।
ਅੱਗੇ ਲਓ ਜੀ, ਪਹੁੰਚ ਗਏ ਆਪਾਂ ਜਜੀਲਾ ਪਾਸ। ਇਹ ਆਪਾਂ ਜਜੀਲਾ ਪਾਸ ਤੇ ਖੜੇ ਆ। ਆਹ ਵੇਖੋ ਬੋਰਡ ਅੱਗੇ ਕਾਰਗਿਲ ਆ ਲੇਹ ਹੈ। ਇਧਰਲੇ ਪਾਸੇ ਹੈਗਾ ਸ੍ਰੀਨਗਰ ਇੱਕ ਸੌ ਅੱਠ ਤੇ ਜੰਮੂ। ਹੁਣ ਆਪਾਂ ਜਜੀਲਾ ਪਾਸ ਦਾ ਵੇਹਣੇ, ਇੱਥੇ ਫੋਟੋ ਲਾਉਣੇ ਆ। ਜਾ, ਇਹਦੀ ਫੋਟੋ ਤਾਂ ਲਾ ਦੇ। ਕਿੰਨਾ ਜਜੀਲਾ ਪਾਸ? ਜ਼ੀਰੋ ਪੁਆਇੰਟ ਹੈ। ਹੈਂ? ਇਹ ਜ਼ੀਰੋ ਪੁਆਇੰਟ ਹੈ। ਕਿੰਨਾ? ਕਿੱਥੇ ਲਿਖਿਆ? ਆ ਜਾ, ਅੱਗੇ ਵੇਹਣੇ ਆਪਾਂ ਹਾਈਟ ਇਹਦੀ ਕਿੰਨੀ ਹੈ। ਐਲਟੀਟਿਊਡ ਆਸਾ ਗਿਆਰਾਂ ਹਜ਼ਾਰ ਛੇ ਸੌ ਉਣੰਜਾ। ਲਓ ਜੀ, ਐਲਟੀਟਿਊਡ ਜੋਜੀਲਾ ਪਾਸ ਜ਼ੀਰੋ ਪੁਆਇੰਟ ਗਿਆਰਾਂ ਹਜ਼ਾਰ ਛੇ ਸੌ ਉਣੰਜਾ ਫੁੱਟ। ਲਓ ਜੀ, ਵੇਖੋ ਜਨਤਾ ਸਾਹਮਣੇ ਵੇਖੋ ਬਣਾਏ ਬਾਰਡਰ ਰੋਡ ਆਰਗੇਨਾਈਜੇਸ਼ਨ ਨੇ ਆਪਦੇ ਮਾਟੋ ਜਿਹੇ ਬਣਾਏ ਆ। ਲਓ ਜੀ, ਜ਼ੋਜੀਲਾ ਪਾਸ। ਲਓ ਜੀ, ਜ਼ੋਜੀਲਾ ਪਾਸ ਦੇਖੋ ਜੀ, ਕਾਫੀ ਰਸ਼ ਹੈ। ਲਓ ਜੀ, ਜ਼ੀਰੋ ਪੁਆਇੰਟ ਜੋਜੀਲਾ ਪਾਸ। ਚਲੋ ਜੀ ਅੱਗੇ। ਜੋਜੀਲਾ ਪਾਸ ਕਰ ਲਿਆ ਆਪਾਂ ਪਾਰ। ਗਿਆਰਾਂ ਹਜ਼ਾਰ ਅੱਠ ਸੌ ਉਣੰਜਾ ਕੀ ਲਿਖਿਆ?
ਛੇ ਸੌ ਉਣੰਜਾ।
ਛੇ ਸੌ ਉਣੰਜਾ ਫੁੱਟ।
ਡਰਾਇਆ ਬਾਹਲਾ ਤੇਰੇ ਅੰਕਲ ਨੇ।
ਲਓ ਜੀ, ਤੇਰਾਂ ਹਜ਼ਾਰ ਛੇ ਸੌ ਉਣੰਜਾ ਫੁੱਟ, ਬਹੁਤ ਯਾਰ ਵੱਡਾ ਜੁਗਾੜ ਹੈ ਇਹਦਾ। ਵੇਖੋ
ਉਹ ਪਹਾੜ ਤੇ ਤੂੰ ਜ਼ਿਆਦੇ ਸੀ ਵੇ ਖਤਰੇ ਵਾਲੇ ਪਾਸ।
ਇਧਰ ਵੇਖੋ, ਬੱਲੇ ਬੱਲੇ ਬੱਲੇ, ਇੱਥੇ ਉੱਚੇ ਪਹਾੜ ਹੈ ਦੂਜੇ ਨਾਲੋਂ।
ਇਹ ਤੇ ਬੰਦਾ ਹੀ ਆ ਗਿਆ।
ਉੱਤੇ ਵੇਖੋ ਬਰਫ਼ ਤੇ ਬੱਦਲ ਬੜੇ ਫਿਰਦੇ ਆ ਪਹਾੜਾਂ ਦੇ ਵਿੱਚ। ਆਹ ਖਾਲੀ ਦੇ ਵਿੱਚ ਦੀ ਆਉਂਦਾ ਪਾਣੀ ਰੁੜ ਰੁੜ, ਉਹ ਬਰਫ਼ ਦੇ ਵੀ ਜੰਮੇ ਪਿਆ ਸਲੇਟਾਂ ਜਿਹੀਆਂ। ਚਲੋ ਜੀ, ਪਹਾੜਾਂ ਦੀ ਬਣਾ ਦੇਣੇ ਫੋਟੋ ਆਪਾਂ। ਜੀ ਜੀ ਲੈ ਜੀ ਲੈ, ਉਹ ਅੱਜ ਬੱਦਲ ਜ਼ਿਆਦੇ ਹੈ ਨਾ।
ਹਾਂਜੀ, ਤੇ ਪਾਈਪ ਵਾਲਾ ਪਾਣੀ ਦਾ ਪਾਣੀ ਭਰ ਲਾਂਗੇ ਕਿ ਲੋੜ ਨਹੀਂ? ਵਾਟਰ ਕੂਲਰ ਆਪਣਾ ਖਾਲੀ ਹੋਇਆ ਪਿਆ।
ਖਾਲੀ ਕਿੱਥੋਂ ਹੋ ਗਿਆ?
ਹੋਰ ਭਰਿਆ ਹੀ ਨਹੀਂ ਮੁੜ ਕੇ, ਪਹਾੜਾਂ ਦਾ ਭਰਿਆ ਵਾ।
ਹੈ ਵੀ ਅੱਜ ਜ਼ਿਲ੍ਹੇ ਆ ਗਿਆ ਪਾਣੀ, ਆਓ ਤੇ ਪੜ ਲਾਂਗੇ, ਉਹ ਕਿੱਡਾ ਕੰਮ।
ਜੇ ਕਿਤੇ ਪਾਈਪ ਵਾਲਾ ਉਹ ਨਿਗਾਹ ਰੱਖ।
ਲਓ ਜੀ, ਵੇਖੋ ਧਰਤੀ ਤੇ ਸਵਰਗ ਦੀ ਫੋਟੋ, ਵੇਖੋ ਪਹਾੜਾਂ ਦਾ ਨਜ਼ਾਰਾ, ਇਹਨੂੰ ਆਂਹਦੇ ਧਰਤੀ ਤੇ ਸਵਰਗ। ਵੇਖੋ ਥੱਲੇ, ਉਹ ਥੱਲੇ ਲੋਕ ਆਬਾਦੀ ਹੈ, ਉੱਥੋਂ ਆਏ ਆਪਾਂ ਮੈਨੂੰ ਲੱਗਦਾ ਹੈ। ਵੇਖੋ ਜੀ ਪੌੜੀਆਂ ਕਿੱਥੋਂ ਦੀ ਚੜ੍ਹ ਚੜ੍ਹ ਕੇ ਕਿੱਥੋਂ ਤੱਕ ਆਏ ਆ। ਇੱਥੋਂ ਦਿਸੂਗਾ ਗਾਉਂ ਸਹੀ। ਲਓ ਜੀ, ਹੁਣ ਦੇਖਦਾ ਸਾਰਾ। ਉਹ ਆਇਆ ਥੱਲੋਂ ਲੈਣਾ ਕਿੱਧਰੋਂ ਕਿੱਧਰੋਂ ਚੱਲ ਕੇ। ਸਹੀ ਨਹੀਂ ਬਣਦੀ ਮੂਵੀ ਤਾਂ। ਆਹ ਲਾ ਵੇਖੋ, ਹੁਣ ਦੇਖਦਾ ਸਾਰਾ ਥੱਲੇ ਫੌਜ ਖੜੀ ਹੈ। ਵੀਡੀਓ ਤਾਂ ਤੇ ਬਾਹਲੀ ਵਧੀਆ ਬਣਦੀ ਯਾਰ, ਜਮੇ ਕਮਾਲ। ਚਾਲੇ ਹੱਥ ਪਾਲਾ, ਜਿਵੇਂ ਮਰਜ਼ੀ ਘੁਮਾਈ ਫਿਰ। ਐਨਾ ਐਨਾ ਬੰਦੇ ਡਲਕ ਹੁੰਦੀ, ਉਹ ਬੰਦਾ ਕੱਢ ਦਿੰਦਾ ਮੋਟਰਸਾਈਕਲ ਤੇ।
ਹੋਰ ਪਿਆ ਤਾਂ।
ਹੈਂ ਲਓ ਜੀ, ਕਸ਼ਮੀਰ ਦੀ ਘਾਟੀਆਂ ਦਾ ਵੱਖਰਾ ਨਜ਼ਾਰਾ। ਇਹ ਦੂਰ ਹੈ, ਇਹ ਆਪਾਂ ਥੱਲੇ ਹੀ ਵੇਣੇ ਨੀਵਾਂ ਕਰਕੇ। ਇਹ ਵੇਖੋ ਜੀ, ਇਹ ਵੇਖੋ ਜੀ, ਥੱਲੇ ਤੇ ਦੂਰ ਤੇ ਵੇਖੋ, ਪਹਿਲਾਂ ਥੱਲੇ, ਫਿਰ ਆਪਾਂ ਕਰਦੇ ਉੱਪਰ। ਵੇਖੋ ਜੀ, ਇਧਰ ਵੀ ਉੱਪਰ ਤਾਈਂ।
ਮੈਨੂੰ ਉਮੀਦ ਹੈ ਵਲੌਗ ਤੁਹਾਨੂੰ ਬਹੁਤ ਸੋਹਣਾ ਲੱਗਿਆ ਹੋਣਾ। ਜੇਕਰ ਸੋਹਣਾ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਚੈਨਲ ਨੂੰ ਕਰਨਾ ਨਾ ਭੁੱਲਣਾ। ਲਓ ਜੀ, ਵੇਖੋ ਬਿਊਟੀ ਪਹਾੜਾਂ ਦੀ। ਮਿਲਦੇ ਮਿਲਦੇ ਹਾਂ ਅਗਲੇ ਨਵੇਂ ਵਲੌਗ ਵਿੱਚ, ਜੋ ਕਿ ਸ਼੍ਰੀਨਗਰ ਦਾ ਹੋਵੇਗਾ। ਲਓ ਜੀ, ਵੇਖੋ ਦੁਬਾਰਾ ਪਹਾੜਾਂ ਦੀ ਬਿਊਟੀ।